ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਤੁਸ਼ਾਰ ਗੁਪਤਾ ਜੀ ਵੱਲੋਂ ਪਬਲਿਕ ਦੇ ਗੁੰਮ ਹੋਏ 170 ਮੋਬਾਇਲ ਫੋਨ ਬਰਾਮਦ ਕਰ ਅਸਲ ਮਾਲਕਾਂ ਨੂੰ ਸੌਂਪੇ ਗਏ। ਉਹਨਾਂ ਦੱਸਿਆ ਕਿ ਹੁਣ ਤੱਕ 720 ਫੋਨ ਟਰੇਸ ਕਰਕੇ ਮਾਲਕਾਂ ਨੂੰ ਸੌਂਪੇ ਜਾ ਚੁੱਕੇ ਹਨ। ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਪਿਛਲੇ ਸਮੇਂ ਦੌਰਾਨ ਮੋਬਾਇਲ ਫੋਨ ਗੁੰਮ ਹੋਣ ਦੀਆਂ ਕਾਫੀ ਸ਼ਿਕਾਇਤਾਂ ਮਿਲੀਆਂ ਸਨ। ਇਹਨਾਂ ਗੁੰਮ ਹੋਏ ਫੋਨਾਂ ਨੂੰ CIER portal ਪਰ ਟਰੇਸਿੰਗ ਤੇ ਲਗਾਇਆ ਗਿਆ, ਜਿਸ ਤੇ 170 ਫੋਨ ਚੱਲਦੇ ਪਾਏ ਗਏ। ਇਹ ਫੋਨ ਟਰੇਸ ਕਰਕੇ ਅੱਜ ਫੋਨ ਮਾਲਕਾਂ ਨੂੰ ਆਪਣੇ ਦਫ਼ਤਰ ਵਿਖੇ ਬੁਲਾ ਕੇ ਫੋਨ ਮਾਲਕਾਂ ਨੂੰ ਸੌਂਪੇ ਗਏ। ਮੋਬਾਇਲ ਫੋਨ ਮਾਲਕਾਂ ਵੱਲੋਂ ਸ੍ਰੀ SSP ਸਾਹਿਬ ਮੁਕਤਸਰ ਸਾਹਿਬ ਅਤੇ ਉਹਨਾਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। SSP ਸਾਹਿਬ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇ ਕਿਸੇ ਦਾ ਵੀ ਮੋਬਾਇਲ ਫੋਨ ਗੁੰਮ ਹੁੰਦਾ ਹੈ ਤਾਂ ਮੋਬਾਇਲ ਫੋਨ ਦਾ ਸਾਰਾ ਵੇਰਵਾ ਨੇੜੇ ਦੇ ਸਾਂਝ ਕੇਂਦਰ ਵਿੱਚ ਦਰਜ ਕਰਵਾਉਣ, ਤਾਂ ਕਿ ਫੋਨ ਟਰੇਸਿੰਗ ਤੇ ਲਗਾਉਣ ਸੰਬੰਧੀ ਸਾਰੀ ਕਾਰਵਾਈ ਕੀਤੀ ਜਾ ਸਕੇ।
ਤੁਹਾਡਾ ਕਿਵੇਂ ਗਿਆ ਸੀ?
ਬਸ ਉਹ ਰਸਤੇ ਚਲਾਈ ਜਾਂਦੇ ਸੀ, ਉਹ ਰਹਿ ਗਏ।
ਚੱਲ।
Thank you sir.
Okay.
33।
ਤੁਹਾਡਾ ਕਿਵੇਂ ਗਿਆ ਸੀ?
ਮੈਂ ਮੁਕਤਸਰ ਕੰਮ ਕਰਦਾ ਸੀ।
ਅੱਗੇ 34।
34।
ਤੁਹਾਡਾ ਕਿਵੇਂ ਗਿਆ ਸੀ ਜੀ?
ਮੇਲੇ ਤੇ ਗਏ ਸੀ ਗਿੱਦੜਬਾਹੇ ਦੇ, ਡਿੱਗ ਡੁੱਗ ਪਿਆ ਤੇ।
ਇਹਦਾ ਮੇਲੇ ਤੇ ਮੇਰਾ ਫੋਨ ਵੀ ਉੱਥੇ ਬਾਬੇ ਬੁੱਢੇ ਡਿੱਗਿਆ।
ਨਹੀਂ, ਥੋੜੇ ਗਿੱਦੜਬਾਹੇ।
ਕਿੱਧਰ ਦੇ? ਉਸੇ ਸਾਲ ਉੱਧਰਲੇ ਵੀ ਹੈਗੇ ਸੀ। 35 ਨੰਬਰ।
36।
Thank you sir. ਤੇਰੇ ਕਿਵੇਂ ਗਿਆ ਸੀ?
ਅਜੇ ਬਾਜ਼ਾਰ 'ਚ ਗਿਰ ਗਿਆ ਸਰ।
ਕਿੰਨਾ ਨੰਬਰ? ਕੀ ਨੰਬਰ?
35।
35।
ਤੁਹਾਡਾ ਕਿਵੇਂ ਗਿਆ ਸੀ ਜੀ? ਕਿਵੇਂ ਗਿਰ ਗਿਆ ਸੀ?
ਇਹ ਮੁਕਤਸਰ 'ਚ ਹੀ ਗਿਰ ਗਿਆ ਸੀ, ਸੱਟ ਲੱਗ ਗਈ ਮੁੰਡੇ ਦੇ ਤੇ ਚੁੱਕ ਚੱਕ ਕੇ ਲੈ ਗਿਆ ਮਗਰ।
ਠੀਕ ਹੈ, ਅੱਗੇ।
35 ਨਹੀਂ, 38 ਨੰਬਰ ਹੈ।
38 ਅੱਜ ਕੋਈ ਗੱਲ।
ਤੁਹਾਡਾ ਕਿਵੇਂ ਗਿਆ ਸੀ ਜੀ?
ਮੈਂ ਜੀ ਜਨਾਬ ਗਿੱਦੜਬਾਹਾ ਰੈਲੀ ਸੀ।
ਹਾਂ।
CM ਸਾਹਿਬ ਦੀ। ਰੈਲੀ 'ਚ ਨਿਕਲ
44। ਤੁਹਾਡਾ ਕਿਵੇਂ ਗਿਆ ਸੀ?
ਸਟੇਸ਼ਨ ਤੋਂ ਚੋਰੀ।
ਕਵਰ ਤੁਹਾਡਾ ਹੀ ਹੈ ਇਹ?
ਹਾਂਜੀ।
ਕਿੰਨੇ ਟਾਈਮ ਪਹਿਲੇ ਗਿਆ ਸੀ?
ਇਹ 4-5 ਮਹੀਨੇ ਪਹਿਲਾਂ। Thank you sir.
ਕੋਈ ਸਰ ਲੁਧਿਆਣੇ ਦਾ ਰਿਕਵਰ ਕਰਾਇਆ ਜੀ ਇਹ। ਕਿੰਨਾ ਸਰ?
ਫਾਈਲ 45।
45।
ਤੁਹਾਡਾ ਕਿਵੇਂ ਗਿਆ ਸੀ ਜੀ?
ਇਹ ਦੁਕਾਨ ਤੋਂ ਚੱਕਿਆ ਗਿਆ।
ਫਾਈਲ ਵਗੈਰਾ ਦਾ?
ਸਾਲ ਬਾਅਦ ਸਾਲਾਂ ਬਹੁਤ ਬੱਚੇ ਨੇ।
ਅੱਗੇ 48।
ਤੁਹਾਡਾ ਕਿਵੇਂ ਗਿਆ ਸੀ?
ਚਲ ਕੋਈ ਗੱਲ।
ਸਰਾਣਾ ਚੱਕ ਕੇ ਲੈ ਗਈ ਵੀ ਰਾਤ ਨੂੰ। ਧੰਨਵਾਦ।
ਤੁਹਾਡਾ ਜੀ? 46।
ਤੁਹਾਡਾ ਕਿਵੇਂ ਗਿਆ ਸੀ ਜੀ?
ਇਹ ਘਰੋਂ ਚੱਕ ਗਈ ਦੋ ਸੀ ਇੱਕ।
ਇੱਕ ਹੀ ਮਿਲਿਆ ਤੁਹਾਡਾ, ਦੂਜਾ ਮੈਨੂੰ ਉਹ ਵੀ ਦੇ ਦਿਆਂਗੇ।
ਸਰ, 49 ਨੰਬਰ।
ਚਲੋ ਹਾਂਜੀ।
ਸਰ, 49 ਨੰਬਰ। ਸਿਸਟਰ ਦੇ ਸਰਾਣੇ ਤੇ। Thank you sir ਜੀ।
ਤੁਹਾਡਾ ਕਿਵੇਂ ਗਿਆ ਸੀ?
ਹਾਂ, ਈ ਰਿਕਸ਼ੇ ਚੋਂ ਲੈ ਗਏ ਸੀ। Thank you sir.
Okay, ਠੀਕ ਹੈ।
ਸਰ, ਇੱਕ ਰਿਕੁਐਸਟ ਹੈ।
ਹਾਂ।
ਮੇਰੀ
ਆ ਕੰਮ ਤੇ ਗਿਆ ਸੀ, ਸ਼ਾਮ ਨੂੰ ਡਿੱਗ ਪਿਆ ਜੀ।
ਕਿੰਨਾ ਟਾਈਮ ਹੋ ਗਿਆ?
ਹੋ ਗਏ 6-7 ਮਹੀਨੇ। ਧੰਨਵਾਦ ਜੀ, ਧੰਨਵਾਦ।
ਮਹਿੰਗਾ ਫੋਨ ਹੈਗਾ ਤਾਂ ਕੀ ਕਿਵੇਂ ਗਿਆ ਸੀ ਤੁਹਾਡਾ?
ਇਹ ਖੇਤ ਜਾਂਦੇ ਸੀ, ਉਹ ਰਸਤੇ 'ਚ ਨਾ ਲੋਡ ਚੋਂ ਨਿਕਲ ਗਿਆ।
ਕਿੰਨਾ ਟਾਈਮ ਹੋ ਗਿਆ ਸੀ?
ਧੰਨਵਾਦ ਜੀ ਬਹੁਤ ਬਹੁਤ, 7 ਮਹੀਨੇ ਹੋ ਗਏ।
ਵਧੀਆ।
ਇਹਦਾ
ਤੁਹਾਡਾ
ਧੰਨਵਾਦ ਜੀ, ਮਿਹਰਬਾਨੀ।
ਲਿਓ ਜੀ।
ਲਓ। Thank you.
Thank you.
ਲਿਓ ਜੀ, ਮੈਡਮ ਨੂੰ ਲਓ, ਮੈਡਮ ਫੋਨ ਲੱਭੇ ਤੁਹਾਡਾ।
ਉਹ ਮੋਬਾਈਲ ਫੋਨ।
ਤੇ ਫੋਨ ਗੁੰਮ ਹੋਏ ਸੀ ਕਿ ਕੋਈ ਖੋਇਆ ਖੋਇਆ ਵੀ ਗਿਆ ਸੀ? ਚਲੋ ਬੜੀ ਕੋਈ ਵੀ ਗਏ ਸੀ? ਹਾਂਜੀ। ਚਲੋ ਫਿਰ ਅੱਜ ਜਿੰਨੇ ਸਾਰੇ ਖੜੇ ਆ ਇੱਥੇ, ਸਾਰੇ ਦੇ ਫੋਨ ਤਾਂ ਸਾਨੂੰ ਮਿਲ ਗਏ, ਉਹਨਾਂ ਨੂੰ ਲੌਟਾਉਣ ਲੱਗੇ ਅਸੀਂ, ਹੈ ਨਾ ਜੀ? ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ। ਸਾਡੀ ਜੋ ਟੀਮ ਹੈਗੀ ਹੈ, ਮੈਡਮ ਬੜਾ ਜ਼ੋਰ ਲਾ ਕੇ ਤੁਹਾਡੇ ਨਾ ਇੱਕ ਵਾਰੀ ਸਾਰੇ ਫੋਨ, ਕਈ ਫੋਨ ਇਦਾਂ ਦੇ ਹੈਗੇ ਅਸੀਂ ਯੂਪੀ ਤੋਂ ਵੀ ਇਕੱਠੇ ਕਰਕੇ ਲੈ ਕਰ ਆਏ ਹਾਂ, ਕਈ ਫੋਨ ਹੈਗੇ ਆ ਬਿਹਾਰ ਤੋਂ ਲੈ ਕਰ ਆਏ ਹਾਂ ਵਾਪਸ, ਇਦਾਂ ਦੇ ਵੀ ਹੈਗੇ। ਤੇ ਇਹਦਾ ਖਿਆਲ ਰੱਖੋ ਜੀ, ਤੁਹਾਡੇ ਫੋਨ ਹੁੰਦੇ ਉਹਨੂੰ ਸਾਂਭ ਕੇ ਰੱਖੀਏ ਅਸੀਂ। ਪਰ ਫਿਰ ਵੀ ਜੇਕਰ ਕਿਸੇ ਦਾ ਗੁੰਮ ਹੋ ਜਾਂਦਾ ਹੈ ਫੋਨ, ਤੁਸੀਂ ਸਾਰੇ ਪਿੰਡ ਵਿੱਚ ਜਾਓਗੇ ਆਪਣੇ ਆਪਣੇ ਵਾਪਸ, ਸਾਰੇ ਨੂੰ ਇਹੀ ਕਹਿਣਾ ਹੈ। ਸਾਡਾ ਇੱਕ ਪੋਰਟਲ ਹੁੰਦਾ ਹੈ, CEIR portal ਕਹਿੰਦੇ ਉਹਨੂੰ। ਇੱਕ ਉਹਦੇ ਤੇ CEIR ਇੱਕ ਉਹ ਪੋਰਟਲ ਹੁੰਦਾ ਤੇ ਦੂਜਾ ਸਾਡੇ ਥਾਣੇ ਜਾਂ ਸਾਈਬਰ ਸੈੱਲ ਆ ਕੇ ਦੱਸੋ ਤੁਹਾਡੇ ਫੋਨ ਜੋ ਹੈਗੇ। ਇਹ ਨਹੀਂ ਕਿ ਗੁੰਮ ਹੋ ਗਿਆ ਤਾਂ ਗੁੰਮ ਹੋ ਗਿਆ, ਵਾਪਸ ਮਿਲਦਾ ਨਹੀਂ। ਇਹੀ ਕਹਿੰਦੇ ਨਾ ਆਪਾਂ, ਖੋ ਗਿਆ ਹੁਣ ਨਹੀਂ ਮਿਲਦਾ। ਇਹ ਸਾਰੇ ਸਾਰੇ ਦੇ ਫੋਨ ਮਿਲ ਰਹੇ ਹੁਣ ਵਾਪਸ।
ਜਨਾਬ, ਉਹ ਬੰਦੇ ਦਾ ਪਤਾ ਲੱਗ ਸਕਦਾ ਜਿਹਨੇ ਚੱਕਿਆ ਫੋਨ?
ਸਭ ਪਤਾ ਲੱਗ ਜਾਂਦਾ।
ਸਹੀ ਗੱਲ ਆ ਸਾਹਿਬ।
ਇਸ ਲਈ ਤੁਸੀਂ ਆ ਕੇ
ਨਾ ਮਿਲੇ, ਮੈਨੂੰ ਬੰਦੇ ਦਾ ਪਤਾ ਲੱਗ ਗਿਆ।
ਤੇ ਅੱਜ ਤੁਹਾਡੇ ਫੋਨ ਮਿਲਾ ਕੇ ਅਸੀਂ 620 ਫੋਨ ਵਾਪਸ ਕਰਵਾ ਚੁੱਕੇ ਹਾਂ ਪਿਛਲੇ 3 ਮਹੀਨਿਆਂ 'ਚ।
ਬਹੁਤ ਬਹੁਤ ਧੰਨਵਾਦ, ਬਹੁਤ thank you sir.
ਆਪ ਜੀ ਚਲੋ, ਕੋਸ਼ਿਸ਼ ਸਾਡੀ ਰਹਿੰਦੀ ਹੈ। ਬਾਕੀ ਤੁਹਾਨੂੰ ਵੀ ਕੋਈ ਇਸ਼ੂ ਆਉਂਦਾ, ਕੋਈ ਪ੍ਰੋਬਲਮ ਆਉਂਦੀ, ਸਾਰੇ ਅਸੀਂ ਇੱਥੇ ਹੈਗੇ, ਤੁਸੀਂ ਆ ਕੇ ਦੱਸੋ। ਠੀਕ ਹੈ। ਸੀਰੀਅਲ ਨੰਬਰ ਵਾਈਜ਼ ਇਹਨਾਂ ਨੂੰ ਅੰਦਰ ਬੁਲਾ ਲਈਏ ਅਸੀਂ ਤੇ ਸਾਰਿਆਂ ਨੂੰ ਫੋਨ ਹੈਂਡ ਓਵਰ ਕਰਾ ਠੀਕ ਹੈ।
ਆ ਗੁੱਡੀ ਰਮਣ।
ਮੈਂ ਜਗਦੀਪ ਧਵਨ ਮਲੋਟ ਤੋਂ। ਮੇਰਾ ਅੱਜ ਤੋਂ 6-7 ਮਹੀਨੇ ਪਹਿਲਾਂ ਫੋਨ ਗੁੰਮ ਹੋਇਆ ਸੀਗਾ। ਉਹਦੀ ਰਿਪੋਰਟ ਮੈਂ ਪਹਿਲਾਂ ਮਲੋਟ ਸਿਟੀ ਥਾਣੇ ਲਿਖਾਈ, ਉਸ ਤੋਂ ਬਾਅਦ ਐਸਐਸਪੀ ਦਫ਼ਤਰ ਲਿਖਾਈ ਤੇ ਪੁਲਿਸ ਦੀ ਮੁਸਤੈਦੀ ਕਾਰਨ ਅੱਜ ਮੇਰਾ ਫੋਨ ਮੈਨੂੰ ਮਿਲ ਚੁੱਕਿਆ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੁਲਿਸ ਪ੍ਰਸ਼ਾਸਨ ਦਾ, ਐਸਐਸਪੀ ਸਾਹਿਬ ਦਾ, ਜੋ ਕਿ ਬਹੁਤ ਮੁਸਤੈਦੀ ਨਾਲ ਕੰਮ ਕਰ ਰਹੇ ਨੇ ਤੇ ਇੱਕ ਕ੍ਰਾਈਮ ਤੇ ਵੀ ਠੱਲ ਪਾ ਰਹੇ ਨੇ ਤੇ ਜੋ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ, ਉਹ ਲੋਕਾਂ ਦਾ ਵਿਸ਼ਵਾਸ ਨੂੰ ਕਾਇਮ ਰੱਖ ਰਹੇ ਨੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਨਾਲ ਪੁਲਿਸ ਪ੍ਰਸ਼ਾਸਨ ਦਾ ਤੇ ਸਾਡੀ ਕ੍ਰਾਈਮ ਬ੍ਰਾਂਚ ਦਾ ਤੇ ਸਾਡੇ ਕਿਹੜੇ ਸੀ ਸਾਈਬਰ ਸੈੱਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਿੰਦਰ ਕੌਰ ਹੈ। ਮੈਂ ਮੁਕਤਸਰ ਸ਼ਹਿਰ ਦੀ ਵਾਸੀ ਹਾਂ। ਮੇਰਾ ਜੂਨ ਮਹੀਨੇ ਦੇ ਵਿੱਚ ਫੋਨ ਗਵਾਚ ਗਿਆ ਸੀ। ਪੰਜਾਬ ਪੁਲਿਸ ਦੀ ਮਦਦ ਨਾਲ ਅੱਜ ਮੈਨੂੰ ਦਸੰਬਰ ਮਹੀਨੇ ਦੇ ਵਿੱਚ ਮੇਰਾ ਫੋਨ ਮਿਲ ਗਿਆ ਵਾ। ਅਸੀਂ ਸਾਈਬਰ ਸੈੱਲ ਦੇ ਬਹੁਤ ਬਹੁਤ ਧੰਨਵਾਦ ਹਾਂ ਅਤੇ ਪੰਜਾਬ ਪੁਲਿਸ ਦੇ ਬਹੁਤ ਬਹੁਤ ਧੰਨਵਾਦੀ ਹਾਂ, ਸਾਡਾ ਫੋਨ ਇਹਨਾਂ ਨੇ ਸਾਨੂੰ ਲੱਭ ਕੇ ਦਿੱਤਾ। Thank you.
ਮੇਰਾ ਨਾਮ ਸ਼ਿੰਦਰਪਾਲ ਸਿੰਘ ਗਿੱਦੜਬਾਹਾ ਜੀ ਤੇ ਮੇਰਾ 3 ਮਹੀਨੇ ਪਹਿਲਾਂ ਫੋਨ ਡਿੱਗ ਪਿਆ ਸੀ ਤੇ ਹੁਣ ਮੈਂ ਫੋਨ ਮੈਨੂੰ ਮਿਲ ਗਿਆ ਜੀ। ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ, ਸਾਰੀ ਮੁਕਤਸਰ ਜ਼ਿਲ੍ਹੇ ਦੀ ਪੁਲਿਸ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।
ਆਪਣਾ ਨਾਮ ਸਤਨਾਮ ਸਿੰਘ ਚੱਠਾ ਜੀ। ਆਪਣਾ ਜੋ ਮੋਬਾਈਲ ਜੀ ਗਿੱਦੜਬਾਹਾ ਵਿੱਚ ਡਿੱਗ ਪਿਆ ਸੀ ਜਾਂ ਸ਼ਹਿਰ ਗਏ ਸੀ, ਉਸ ਤੋਂ ਬਾਅਦ ਜੀ ਆਪਣੀ ਜੋ ਦਰਖਾਸਤ ਹੈ ਆਪਣੇ ਐਸਐਸਪੀ ਸਾਹਿਬ ਦੇ ਦਫ਼ਤਰ ਲਗਾਈ ਗਈ ਸੀ ਜੀ। ਅੱਜ ਉਹ ਜੋ ਮੋਬਾਈਲ ਹੈ ਮੇਰਾ ਉਹ ਮਿਲ ਚੁੱਕਾ ਹੈ। ਐਸਐਸਪੀ ਸਾਹਿਬ ਨੂੰ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪੰਜਾਬ ਪੁਲਿਸ ਨੂੰ ਬਹੁਤ ਬਹੁਤ ਧੰਨਵਾਦ ਹੈ, ਮਿਹਰਬਾਨੀ ਜੀ ਜਿਨ੍ਹਾਂ ਨੇ ਸਾਡਾ ਮੋਬਾਈਲ ਭਾਲ ਕੇ ਦਿੱਤਾ। ਮੁਕਤਸਰ ਸਾਹਿਬ ਦੇ ਐਸਐਸਪੀ ਸਾਹਿਬ ਵੱਲੋਂ ਧੰਨਵਾਦ ਹੈ ਜੀ।
ਮੇਰਾ ਨਾਮ ਮੋਨਿਕਾ ਅਬਰੋਲ ਹੈ। ਮੈਂ ਮੁਕਤਸਰ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਮੇਰਾ ਫੋਨ 6 ਕੁ ਮਹੀਨੇ ਪਹਿਲਾਂ ਗੁੰਮ ਹੋ ਗਿਆ ਸੀਗਾ। ਫਿਰ ਅਸੀਂ ਇੱਥੇ ਦਰਖਾਸਤ ਦਿੱਤੀ ਤਾਂ ਸਾਨੂੰ ਅੱਜ ਮੇਰਾ ਫੋਨ ਮਿਲ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੁਕਤਸਰ ਜ਼ਿਲ੍ਹੇ ਦੀ ਸਾਰੀ ਪੁਲਿਸ ਦਾ ਅਤੇ ਐਸਐਸਪੀ ਸਾਹਿਬ ਜੀ ਦਾ। Thank you so much.
ਕੀ ਹੋਇਆ ਜੀ? ਸਤਿ ਸ਼੍ਰੀ ਅਕਾਲ। ਅੱਛਾ, ਕਿੰਨੀ ਪੁਰਾਣੀ ਗੱਲ ਹੈ? ਠੀਕ ਹੈ, ਇਹ ਸੀ ਕੀ ਹੋਇਆ ਸੀ? ਕਿੰਨੇ ਟਾਈਮ ਪਹਿਲੇ?
5 ਮਹੀਨੇ ਹੋ ਗਏ।
ਉਹ ਆਏ ਨਹੀਂ। ਕੀ ਨਾਮ ਹੈ ਤੁਹਾਡਾ ਜੀ?
ਇਹਦਾ ਕਵਰ ਇਹਦਾ ਹੀ ਹੈ।
ਜਿਹੜੇ ਸੀਨੀਅਰ ਸੀ ਉਹਨਾਂ ਦਾ ਫੋਨ ਸੀ।
ਅੱਛਾ।
ਅਸੀਂ ਅੱਜ ਹੀ ਲੈ ਕੇ ਉਹਨਾਂ ਦੇ ਵੀ।
ਆਈਟੀਓ ਸਾਹਿਬ ਰਹਿੰਦੇ ਨੇ ਮੁਕਤਸਰ।
ਕਿਵੇਂ ਗਿਆ ਜੀ?
ਇਹ ਵੀ ਇੱਥੇ ਬੱਸ ਚੜੇ ਸੀ, ਵਿੱਚੋਂ ਪਤਾ ਹੀ ਲੱਗਾ। ਧੰਨਵਾਦ।
ਓਕੇ ਜੀ, ਓਕੇ।
ਭਗਵਾਨ ਸਿੰਘ ਜੀ, 14 ਨੰਬਰ।
ਜੀ ਵਨ।
ਡਿਊਟੀ ਤੇ ਸੀਗਾ ਜੀ, ਮੈਂ ਉੱਥੇ ਚੱਕਿਆ ਗਿਆ। Thank you sir.
Okay ਜੀ।
ਕਿੰਨਾ ਨੰਬਰ? ਅਮਨਪ੍ਰੀਤ, 16 ਨੰਬਰ।
ਕਿੰਨਾ ਟਾਈਮ ਹੋ ਗਿਆ ਚੋਰੀ ਹੋਏ ਨੂੰ?
5-6 ਮਹੀਨੇ। ਕਿੰਨਾ ਨੰਬਰ? 17 ਨੰਬਰ।
ਪਿੱਛੇ ਸਾਈਡ ਤੇ ਖੜੋ।
ਇੱਧਰ ਆ।
ਤੁਹਾਡਾ ਕਿਵੇਂ ਗਿਆ ਸੀ?
ਘਰੋਂ ਚੱਕਿਆ।
ਚੱਲ ਚੱਲ।
ਤੁਰ ਪਿਆ ਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇਰਾ ਕਿਵੇਂ ਗਿਆ ਸੀ?
ਨੇਵੀ ਦੇ ਪੇਪਰ ਦੇਣ ਗਏ ਸੀ, ਟ੍ਰੇਨ 'ਚ ਗਏ ਸੀ।
ਅੱਛਾ।
ਨਹੀਂ।
ਤੁਹਾਡਾ ਕਿਵੇਂ ਗਿਆ ਸੀ?
ਮੈਂ ਰੋਟੀ ਖਾ ਕੇ ਥੋੜਾ ਲੇਟੇ ਸੀਗਾ, ਨਾਲ ਦੀ ਨਾਲ ਚੱਕ ਲਿਆ।
ਕਿੰਨਾ ਨੰਬਰ ਹੈ?
ਤੁਹਾਡਾ ਕਿਵੇਂ ਹੈ?
ਇਹ ਮੇਰੇ ਪਿੰਡ ਦੇ ਸੀ।
ਸਰ, ਫੋਟੋ ਕਰਾਓ ਸਰ, ਪਲੀਜ਼ ਫੋਟੋ ਕਰਾਓ ਇਹਨਾਂ।
ਕਰਾਓ, ਫੋਟੋ ਕਰਾਓ। ਚੱਲ, ਤੁਹਾਡਾ ਜੀ?
ਹਾਂਜੀ।
ਆਓ, ਤੁਹਾਡਾ ਕਿਵੇਂ ਗਿਆ ਸੀ?
ਹਾਂਜੀ, ਗੁੰਮ ਹੋ ਗਿਆ ਘਰੋਂ ਜੀ।
ਚੱਲ, ਕਿੰਨਾ ਟਾਈਮ ਹੋ ਗਿਆ?
ਇਹਨੂੰ ਤਾਂ 3 ਸਾਲ ਹੋ ਗਏ ਜੀ।
3 ਸਾਲ ਬਾਅਦ ਮਿਲਿਆ।
ਬਹੁਤ ਬਹੁਤ।
ਤੁਹਾਡਾ ਕਿਵੇਂ ਗਿਆ ਸੀ ਜੀ?
ਸਾਡਾ ਜੀ ਬੱਸ 'ਚ ਚੱਕਿਆ ਗਿਆ ਸੀ, ਥੈਲੇ ਦੇ ਵਿੱਚ ਪਾਇਆ ਹੋਇਆ ਸੀ, ਚੱਕਿਆ।
ਕਿੰਨਾ ਟਾਈਮ ਹੋ ਗਿਆ ਜੀ?
5 ਮਹੀਨੇ ਹੋ ਗਏ ਸੀ ਜੀ। ਧੰਨਵਾਦ ਜੀ।
24 ਨੰਬਰ।
ਤੁਹਾਡਾ ਕਿਵੇਂ ਗਿਆ ਸੀ?
ਮੈਂ ਟੈਕਸੀ ਚਲਾਉਣਾ ਸਰ, ਸਵਾਰੀ ਲੈ ਗਈ ਸੀਗੀ, ਇਹਨਾਂ ਨੇ ਫੋਨ ਕਰਨਾ, ਮੈਂ ਕਿਹਾ ਕਰ ਲਓ, ਮੈਨੂੰ ਪਤਾ ਨਹੀਂ ਸੀ ਉਹ ਮੰਦਰ 'ਚ ਵੜ ਗਏ ਤੇ ਉਹ ਮੰਦਰ ਦੇ ਦੂਜੇ ਪਾਸੇ ਗਲੀ ਸੀ, ਉਧਰ ਦੀ ਲੈ ਕੇ ਲੰਘ ਗਏ, ਕਿਰਾਇਆ ਵੀ ਨਹੀਂ ਦਿੱਤਾ ਉਹਨਾਂ ਨੇ।
ਹਾਂਜੀ। ਤੁਹਾਡਾ ਕਿਵੇਂ ਗਿਆ ਸੀ?
ਤੇ ਫਾਦਰ ਸਾਹਿਬ ਦਾ ਡਿੱਗ ਪਿਆ ਸੀ।
ਪਿਆ ਸੀ ਮੁੰਡੇ ਤੋਂ ਟਰਾਲੇ 'ਚ।
ਉਹਦੇ ਕੰਮ ਤੋਂ ਸੁਖਚੈਨ ਸਿੰਘ
ਹਾਂ, ਸੁਖਚੈਨ ਸਿੰਘ ਵੀਰੇ।
ਜੇਲ੍ਹ ਚੋਂ ਨਿਕਲ ਗਈ, ਕੀ ਪਤਾ ਕਿਵੇਂ ਕੱਢਿਆ ਕਿ ਨਹੀਂ ਕੱਢਿਆ। ਕਿਹੜੀ ਕੰਪਨੀ ਦਾ ਭੈਣ ਜੀ ਇਹ? ਮੇਰੀ ਭੈਣ ਨੂੰ ਮੈਂ 1100 ਦਾ ਦੇਵਾਂ ਹੀ ਦੇਵਾਂ।
ਨਹੀਂ, thank you.
ਕੋਈ ਲੋੜ ਨਹੀਂ ਜੀ।
ਨਹੀਂ, thank you ਜੀ। ਬਸ ਤੁਸੀਂ ਦਫ਼ਤਰ ਚਲੇ ਜਾਓ, ਤੁਸੀਂ ਦਫ਼ਤਰ ਜਾ ਕੇ ਤੁਹਾਨੂੰ ਦੱਸ ਦਿੰਦੇ ਹਾਂ ਕਿਹੜਾ।
ਆਹ ਨੰਬਰ ਕਿਹਦਾ ਬਣਿਆ?
ਦਫ਼ਤਰ ਵਾਲਾ ਨੰਬਰ ਹੀ ਹੈ ਸਾਡੇ, ਦਫ਼ਤਰ ਦਾ ਨੰਬਰ ਹੀ ਹੈ।
ਸਾਡਾ ਘਰੋਂ ਲੈ ਗਏ ਸੀ ਜੀ।
ਚੱਲ, thank you sir.
ਕਿੰਨਾ ਜੀ?
ਤੁਹਾਡੇ ਕਿਵੇਂ ਗਿਆ ਸੀ ਜੀ?
ਸਰ, ਸੱਤੇ ਵਜੇ ਸਰਬਜੀਤ ਸਿੰਘ ਜੀ।
ਕੋਮਲ, ਕੋਮਲ ਦੇ ਨਾਮ ਤੇ?
ਹਾਂਜੀ, thank you sir, thank you sir.
ਕਿਹੜਾ ਹੈ?
ਹਾਂਜੀ ਸਰ।
ਕਿਵੇਂ ਗਿਆ ਸੀ ਫੋਨ?
ਚੋਰੀ ਹੋ ਗਿਆ ਸੀ ਸਰ।
ਚੋਰੀ ਹੋ ਗਿਆ ਸੀ? ਕਿੰਨੇ ਟਾਈਮ ਪਹਿਲੇ?
ਇੱਕ ਮਹੀਨੇ ਪਹਿਲੇ ਸਰ।
ਇੰਨੇ ਛੇਤੀ ਮਿਲ ਗਿਆ ਨਾ?
ਇਹ ਸਾਰਾ ਉੱਥੇ ਸਟੱਡੀ ਕਰਦੇ ਆ।
Thank you sir.
ਚੱਲ।
ਹਾਂਜੀ।
ਆ ਰਹੇ ਅੱਗੇ।
ਕਿੰਨਾ ਫੋਨ ਸੀ?
ਇੱਕ ਪਿਆ ਸੀ।
ਰਾਮ ਦਾ।
ਹਾਂਜੀ।
ਕਿੰਨਾ?
ਇੱਕ ਪਿਆ ਸੀ।
ਕੀ ਨਾਮ ਹੈ ਜੀ ਤੁਹਾਡਾ?
ਲਖਵਿੰਦਰ ਸਿੰਘ ਜੀ।
ਫੋਨ ਦੇਖ ਲਿਓ।
ਸੈਮਸੰਗ ਦਾ ਹੀ ਸੀ?
ਹਾਂਜੀ ਹਾਂਜੀ।
ਤੁਹਾਡਾ ਕਿਵੇਂ ਗਿਆ ਸੀ?
ਡਿੱਗ ਪਿਆ।
ਡਿੱਗ ਪਿਆ ਸੀ? ਕਿੰਨੇ ਟਾਈਮ ਪਹਿਲੇ?
2 ਮਹੀਨੇ। Thank you sir.
Okay. ਇਹ ਸਰ ਫੋਨ ਲਾ ਲਏ।
85 ਨੰਬਰ
ਹੈ। ਕਿੰਨੇ ਟਾਈਮ ਪਹਿਲੇ?
ਬਸ ਮਹੀਨਾ ਡੇਢ ਮਹੀਨਾ। Thank you sir. Okay.
ਤੁਸੀਂ ਮਿਲ ਕੇ ਜਾਇਓ ਮੈਨੂੰ, ਠੀਕ ਹੈ? ਤੁਸੀਂ ਦਫ਼ਤਰ ਚੱਲੋ ਤੇ ਮੈਂ ਆ ਗਈ।
ਠੀਕ ਹੈ।
ਗਿਰ ਗਿਆ ਸਰ।
ਗਿਰ ਗਿਆ?
Thank you sir.
Okay.
84 number. ਗਿਰ ਗਏ ਸਰ।
ਕਿੰਨੇ ਟਾਈਮ ਪਹਿਲੇ?
ਅੱਜ ਦੇ ਦਿਨ ਡਿੱਗੇ, 5 ਤਰੀਕ, 2 ਮਹੀਨੇ ਹੋ ਗਏ। Thank you sir.
Okay.
ਡਿੱਗ ਪਿਆ ਸੀ। Thank you.
ਕੀ ਨਾਮ?
ਤੁਹਾਡਾ ਕਿਵੇਂ ਗਿਆ ਸੀ?
ਸਰ, ਸਾਡੇ ਤੋਂ ਸਰਾਣੋਂ ਲੈ ਗਏ ਸੀ ਚੱਕ ਕੇ।
ਕਿਵੇਂ ਗਿਆ ਸੀ ਜੀ?
ਗਿਰ ਗਿਆ ਸਰ।
ਗਿਰ ਗਿਆ ਸੀ?
ਸਰਾਣੋਂ ਲੈ ਗਏ ਸਰ।
ਹਾਂ, ਲੈ ਗਏ ਸੀ। ਕਿੰਨੇ ਟਾਈਮ ਪਹਿਲੇ?
11 ਨਵੰਬਰ ਨੂੰ।
11 ਨਵੰਬਰ ਹੁਣੀ?
ਹਾਂ, ਹੁਣੇ ਲੈ ਗਏ।
ਕਵਰ ਆਪਣਾ ਹੀ ਹੈ?
ਹਾਂਜੀ ਹਾਂਜੀ।
ਤੁਸੀਂ ਨਾ ਮਿਲ ਕੇ ਜਾਇਓ ਮੈਨੂੰ, ਠੀਕ ਹੈ? ਦਫ਼ਤਰ।
ਠੀਕ ਹੈ।
ਸਰਾਣੇ ਬੜੇ ਚੱਕੇ ਗਏ ਸਾਰੇ।
मेरा नाम आरिश गुलवानी है, मैं कश्मीर से बिलोंग करता हूँ। मेरा फ़ोन जो 1.5 महीने पहले चोरी हो गया था, तो आज कल सुबह हमें कॉल आई पुलिस स्टेशन से, मुक्तसर पुलिस स्टेशन से, कि आपका फ़ोन जो है वो ट्रेस किया हुआ गया है। तो आज सुबह हमें फ़ोन मिल गया। मुझे पूरा भरोसा था यहाँ की एडमिनिस्ट्रेशन पे कि वो मेरा फ़ोन ट्रेस करेंगे। मैं बहुत शुक्रगुजार हूँ यहाँ की एडमिनिस्ट्रेशन का कि उन्होंने मुझे मेरा फ़ोन वापस दिला दिया।
कहाँ के रहने वाले आप?
मैं कश्मीर से बिलोंग करता हूँ, डिस्ट्रिक्ट अनंतनाग।
तो यहाँ क्या करते हैं?
यहाँ स्टडी करता हूँ HKL college of nursing Guru Har Sai में सर।
ਅੱਜ ਮੁਕਤਸਰ ਸਾਹਿਬ ਦੇ ਟੈਕਨੀਕਲ ਸੈੱਲ ਵੱਲੋਂ ਜੋ ਸਾਡਾ ਇੱਕ ਉਪਰਾਲਾ ਚੱਲਿਆ ਸੀ, ਜਿਹਦੇ ਵਿੱਚ ਅਸੀਂ ਲੋਸਟ ਤੇ ਸਟੋਲਨ ਮੋਬਾਈਲ ਫੋਨਸ ਟਰੇਸ ਕਰਕੇ ਰਿਕਵਰ ਕਰਦੇ ਸੀ ਤੇ ਪਬਲਿਕ ਨੂੰ ਲੌਟਾਉਂਦੇ ਸੀ, ਉਹਦੇ ਵਿੱਚ ਇੱਕ ਹੋਰ ਸਟੈਪ ਫਾਰਵਰਡ ਲੈ ਰਹੇ ਹਾਂ, ਜਿਹਦੇ ਵਿੱਚ ਅਸੀਂ ਅੱਜ 170 ਮੋਬਾਈਲ ਫੋਨ ਜੋ ਹੈਗੇ ਹੈ, ਇਹ ਪਬਲਿਕ ਨੂੰ ਵੰਡ ਰਹੇ। ਇਹਦੇ ਨਾਲ ਸਾਡਾ ਜੋ ਟੋਟਲ ਫਿਗਰ ਹੈਗਾ, ਅਸੀਂ 720 ਤੋਂ ਵੱਧ ਜੋ ਮੋਬਾਈਲ ਫੋਨਸ ਹੈਗੇ ਹੈ, ਜਿਨ੍ਹਾਂ ਦੇ ਖੋਏ ਸੀ ਜਾਂ ਜਿਨ੍ਹਾਂ ਦੇ ਮਿਸਪਲੇਸ ਹੋਏ ਸੀ, ਉਹ ਸਾਰੇ ਰਿਕਵਰ ਕਰਕੇ ਦਿੱਤੇ। ਤੇ ਮੇਰੀ ਸਾਰੇ ਮੁਕਤਸਰ ਨਿਵਾਸੀਆਂ ਨੂੰ ਇਹ ਰਿਕੁਐਸਟ ਹੈ ਕਿ ਜੇਕਰ ਤੁਹਾਡਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤੁਸੀਂ ਇਮੀਡੀਏਟਲੀ CEIR portal ਹੈਗਾ, ਉਹਦੇ ਤੇ ਆਪਣੇ ਫੋਨ ਦਾ ਜੋ IMEI number ਹੈਗਾ, ਉਹਨੂੰ ਰਜਿਸਟਰ ਕਰਾਓ। ਜੋ ਸਾਡੀ ਟੀਮਸ ਹੈਗੀ ਹੈ, ਇਹ ਲੱਗੀ ਹੁੰਦੀ ਹੈ, ਇਹਨਾਂ ਨੇ ਸਾਰੇ ਮੋਬਾਈਲ ਫੋਨ ਜੇਕਰ ਦੁਬਾਰਾ ਔਨ ਹੁੰਦੇ ਹੈ, ਉਹਦੀ ਇਨਫੋਰਮੇਸ਼ਨ ਲੈ ਕੇ, ਉਹਦੀ ਲੋਕੇਸ਼ਨ ਲੈ ਕੇ ਤੇ ਫੋਨ ਅਸੀਂ ਰਿਕਵਰ ਵੀ ਕਰਦੇ ਹਾਂ ਤੇ ਤੁਹਾਨੂੰ ਵਾਪਸ ਵੀ ਕਰਾਂਗੇ। ਤੇ ਨਾਲ ਹੀ ਇੱਕ ਸਾਈਬਰ ਕ੍ਰਾਈਮਸ ਜੋ ਹੈਗੇ ਹੈ ਤੇ ਫਾਈਨੈਂਸ਼ੀਅਲ ਫਰਾਡਸ, ਇਹਦਾ ਇੱਕ ਸ਼ਾਰਪ ਜੋ ਹੈ ਇੰਕਰੀਜ਼ ਨਜ਼ਰ ਆ ਰਿਹਾ ਹੈ ਸਾਈਬਰ ਕ੍ਰਾਈਮਸ ਦੇ ਵਿੱਚ। ਇਹਦੇ ਲਈ ਮੇਰੀ ਸਾਰਿਆਂ ਨੂੰ ਇਹ ਅਪੀਲ ਹੈਗੀ, ਇੱਕ ਤਾਂ ਬਹੁਤ ਚੌਕੰਨਾ ਰਹਿਣ ਤੇ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੇ ਨਾਲ ਸਾਈਬਰ ਫਰਾਡ ਹੋਇਆ ਹੈ, ਇਮੀਡੀਏਟਲੀ 1930 ਤੇ ਕਾਲ ਕਰੋ ਤੇ ਆ ਕੇ ਸਾਨੂੰ ਇਨਫੋਰਮ ਕਰੋ। ਤੁਹਾਡੀ ਜੋ ਆਗੇ ਬਣਦੀ ਮਦਦ ਤੇ ਕਾਰਵਾਈ ਹੈਗੀ, ਉਹ ਅਸੀਂ ਕਰਾਵਾਂਗੇ। Thank you.